ਬਟਾਲਾ ਦੇ ਨਜ਼ਦੀਕ ਪਿੰਡ ਮਸਾਣੀਆਂ ਦਾ ਪਰਿਵਾਰ ਜੋ ਤਿੰਨ ਪੀੜ੍ਹੀਆਂ ਤੋਂ ਦੇਸ਼ ਦੀ ਸੇਵਾ ਕਰਦਾ ਆ ਰਿਹਾ ਤੇ ਭਾਰਤੀ ਫੌਜ ਦੇ ਵਿੱਚ ਨੌਕਰੀ ਕਰਦੇ ਦਾ ਘਰ ਦੇ ਪੁੱਤ ਦੀ ਹੈਦਰਾਬਾਦ ਵਿੱਚ ਡਿਊਟੀ ਦੌਰਾਨ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਥੇ ਹੀ ਜਿਵੇਂ ਹੀ ਪਿੰਡ ਅਤੇ ਪਰਿਵਾਰ ਨੂੰ ਫੌਜੀ ਜਵਾਨ ਹਰਜਿੰਦਰ ਸਿੰਘ ਦੇ ਸ਼ਹੀਦ ਹੋਣ ਦਾ ਸੁਨੇਹਾ ਮਿਲਦਾ ਹੈ ਤਾਂ ਪਰਿਵਾਰ ਦੇ ਲਈ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਫੌਜੀ ਹਰਜਿੰਦਰ ਸਿੰਘ ਆਪਣੇ ਪਰਿਵਾਰ ਦੇ ਵਿੱਚ ਪਿੱਛੇ ਮਾਂ, ਪਤਨੀ ਅਤੇ ਦੋ ਬੱਚੇ ਛੱਡ ਗਿਆ ਅਤੇ ਜਿਵੇਂ ਹੀ ਅੱਜ ਹਰਜਿੰਦਰ ਸਿੰਘ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਿੰਡ ਵਾਸੀਆਂ ਤੇ ਇਲਾਕਾ ਵਾਸੀਆਂ ਦੀਆਂ ਅੱਖਾਂ ਵੀ ਨਮ ਹੋ ਗਈਆਂ ਸਨ। ਉੱਥੇ ਹੀ ਅੰਤਿਮ ਵਿਦਾਈ ਮੌਕੇ ਪੂਰੇ ਇਲਾਕੇ ਦੇ ਲੋਕ ਇਕੱਠੇ ਹੋਏ ਅਤੇ ਫੌਜੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਮੇਰਾ ਨਾਮ ਗੁਰਪਾਲ ਸਿੰਘ ਜੀ।
ਕਿੰਨੀ ਉਮਰ ਸੀਗੀ?
ਉਮਰ ਥੋੜ੍ਹੀ ਹੈ ਜੀ ਉਹਨਾਂ ਦੀ, ਛੋਟੇ ਛੋਟੇ ਬੱਚੇ ਨੇ ਜੀ ਦੋਵੇਂ।
ਫੈਮਿਲੀ 'ਚ ਕੌਣ ਕੌਣ ਹੈ ਇਹਨਾਂ ਦੇ?
ਫੈਮਿਲੀ ਉਹਨਾਂ ਦੀ ਵਾਈਫ ਹੈ, ਮਦਰ ਹੈ, ਫਾਦਰ ਦੀ ਪਹਿਲਾਂ ਡੈਥ ਹੋ ਗਈ ਹੈ।
ਸਾਰਾ ਪਰਿਵਾਰ ਹੀ ਫੌਜ 'ਚ ਆ।
ਅਤੇ ਸਾਰੇ ਦੋਵੇਂ ਬ੍ਰਦਰ ਦੋਵੇਂ ਫੌਜ 'ਚ ਸੀ, ਵੱਡੇ ਰਿਟਾਇਰ ਹੋ ਗਏ ਨੇ। ਇਹਦੀ ਡੇਢ ਸਾਲ ਨੌਕਰੀ ਰਹਿ ਗਈ ਸਿਰਫ।
ਕਿੱਥੇ ਸੀਗੀ ਨੌਕਰੀ ਇਹਨਾਂ ਦੀ?
ਨੌਕਰੀ ਹੁਣ ਹੈਦਰਾਬਾਦ ਸੀ ਅਤੇ ਅਜੇ ਮੌਤ ਦੇ ਕਾਰਨ ਦਾ ਨਹੀਂ ਪਤਾ ਲੱਗਾ ਕੀ ਹੈ।
ਠੀਕ ਹੈ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦੇ ਕੋਲ ਪਿੰਡ
ਸੁਭਾਅ ਉਹਨਾਂ ਦਾ ਭਾਜੀ ਬਹੁਤ ਵਧੀਆ ਸੀ। ਮ- ਮਤਲਬ ਆਪਣੇ ਪਿੰਡ ਸੱਜਣ ਮੁੰਡੇ ਦੇ ਜਿਹੜੇ ਹੁਣ ਤੱਕ ਵੀ ਯਾਰ ਨੇ, ਉਹਦਾ ਯਾਰ ਫਰੈਂਡ ਸੀ, ਉਹਦੀ ਡੈਥ ਹੋ ਗਈ, ਅਜੇ ਤੱਕ ਉਹਦੀ ਮਦਦ ਕਰਦਾ ਸੀ। ਉਹਦਾ ਨਾ ਰਾਮਗੜ੍ਹੀ ਦਾ ਮੁੰਡਾ ਸੀ ਅਤੇ ਉਹਦਾ ਸੁਭਾਅ ਇੱਦਾਂ ਦੀ, ਮਾੜੇ ਦਾ ਗਰੀਬ ਦੀ ਮਦਦ ਕਰਨਾ ਅਤੇ ਆਪ ਹੀ ਮਿਲਾਪੜਾ ਬੜਾ, ਜਿਹਨੂੰ ਮਿਲਣਾ ਸਤਿ ਸ਼੍ਰੀ ਅਕਾਲ ਤੋਂ ਬਿਨਾਂ ਨਹੀਂ ਜਾਣਾ।
ਅੱਛਾ।
ਤਾਂ ਥੋੜ੍ਹੇ ਦਿਨ ਹੋਏ, ਪੰਦਰਾਂ ਵੀਹ ਦਿਨ ਘਰੋਂ ਛੁੱਟੀ ਕੱਟ ਗਿਆ ਅਤੇ ਹੈਦਰਾਬਾਦ ਸੀ। ਕੱਲ੍ਹ ਸਵੇਰੇ ਉਹਨੂੰ ਫੋਨ ਆਇਆ, ਇੱਦਾਂ ਹੋ ਗਿਆ। ਸਾਰਾ ਪਿੰਡ, ਸਾਰਾ ਇਲਾਕਾ ਜਿਹੜਾ ਬੜਾ ਮਾਯੂਸ ਹੈ, ਗਮਗੀਨ ਹੈ, ਨੌਜਵਾਨ ਦੀ ਮੌਤ ਹੋ ਗਈ ਹੈ।
ਡੈੱਡ ਬੋਡੀ ਕਦੋਂ ਆਈ ਇਹਨਾਂ ਦੀ?
ਡੈੱਡ ਬੋਡੀ ਹੁਣ ਭਾਈ ਆਈ ਆ, ਘਰ ਗਏ ਨੇ, ਆਉਣ ਵਾਲੇ ਇੱਥੇ ਹੁਣ। ਅੱਜ ਬਾਈ ਏਅਰ ਆਈ ਅੰਮ੍ਰਿਤਸਰ ਅਤੇ ਅੰਮ੍ਰਿਤਸਰੋਂ ਇੱਥੇ ਆਈ ਹੈ।
ਡਿਊਟੀ ਕਿੱਥੇ ਸੀ ਇਹਨਾਂ ਦੀ?
ਹੈਦਰਾਬਾਦ ਸੀ, ਹੁਣ ਹੁਣ ਹੈਦਰਾਬਾਦ ਡੈਥ ਹੋਈ।
ਮੇਰਾ ਨਾਂ ਹਰਬੀਰ ਸਿੰਘ ਹੈ।
ਸਰ, ਇਹ ਜਿਹੜੇ ਸ਼ਹੀਦ ਹੋਏ ਆ, ਕੀ ਲੱਗਦਾ ਸੀ ਤੁਹਾਡੇ?
ਸਾਡਾ ਭਰਾ ਸੀ ਜੀ। ਅਸੀਂ ਪਿੰਡ ਵਾਸੀ ਇਕੱਠੇ ਪੜ੍ਹੇ ਹਾਂ ਸਕੂਲ। ਮੇਰੇ ਤੋਂ ਇੱਕ ਕਲਾਸ ਅੱਗੇ ਪੜ੍ਹਦਾ ਰਿਹਾ ਹਰਜਿੰਦਰ ਸਿੰਘ। ਅਤੇ ਐਸ ਛੁੱਟੀ ਜਦੋਂ ਆਏ ਨੇ, ਮੇਰੇ ਨਾਲ ਬਹਿ ਕੇ ਅਸੀਂ ਇਕੱਠਿਆਂ ਚਾਹ ਪੀਤੀ, ਆਪਣਾ ਦੁੱਖ ਸੁੱਖ ਕੀਤੇ, ਗੱਲਾਂ ਬਾਤਾਂ ਕੀਤੀਆਂ ਨੇ। ਕੋਈ ਪਤਾ ਨਹੀਂ ਕਿ ਕਿਹੜੀ ਮੁਲਾਕਾਤ ਅਖੀਰਲੀ ਹੋ ਜਾਣੀ ਹੈ। ਸੁਣ ਕੇ ਬੜਾ ਦੁੱਖ ਲੱਗਾ ਕਿ ਇਹ ਘਟਨਾ ਹੈਦਰਾਬਾਦ 'ਚ ਹੋ ਗਈ ਏ। ਘਰੋਂ ਜਾ ਕੇ ਪਤਾ ਲੱਗਾ ਕਿ ਪੋਸਟਿੰਗ, ਪਹਿਲਾਂ ਤਾਂ ਉਹ ਡੇਰਾ ਬਾਬਾ ਨਾਨਕ ਸਨ, ਬਹੁਤ ਲਾਗੇ ਤੇ ਆਉਂਦੇ ਜਾਂਦੇ ਰਹਿੰਦੇ ਸੀ ਘਰ। ਹੁਣ ਪਤਾ ਲੱਗਾ ਕਿ ਹੈਦਰਾਬਾਦ ਸੀ, ਦੂਰ ਚਲੇ ਗਏ ਘਰੋਂ, ਅਤੇ ਹੁਣ ਉੱਥੇ ਇਹ ਵਾਲੀ ਮਿਸ ਹੈਪਨਿੰਗ ਹੋ ਗਈ।
ਸਰ, ਤੁਸੀਂ ਇਕੱਠੇ ਖੇਡੇ ਮੱਲੇ ਹੋ, ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ?
ਬਹੁਤ ਵਧੀਆ ਸੁਭਾਅ ਸੀ ਜੀ। ਜਿਵੇਂ ਹੁਣੇ ਸਿੱਧੂ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਇੱਕ ਦੋਸਤ ਸੀ ਰਾਮਗੜੀਆ ਪਰਿਵਾਰ 'ਚੋਂ, ਅਤੇ ਬੜੀ ਅਚ ਅਚਨਚੇਤ ਉਹਨਾਂ ਦੀ ਮੌਤ ਹੋ ਗਈ ਸੀ ਅਤੇ ਉਹਨਾਂ ਦੀ ਅਜੇ ਤੱਕ ਉਹ ਮਦਦ ਕਰਦੇ ਸਨ ਉਹਨਾਂ ਦੇ ਘਰ ਜਾ ਕੇ। ਵੈਸੇ ਵੀ ਜੇ ਪਿੰਡ 'ਚ ਕੋਈ ਧਾਰਮਿਕ ਪ੍ਰੋਗਰਾਮ, ਕੋਈ ਸਾਂਝਾ ਪ੍ਰੋਗਰਾਮ ਹੋਣਾ ਤਾਂ ਉਹਨਾਂ ਉੱਥੋਂ ਪਿੰਡ ਵਾਸਤੇ ਜੋ ਵੀ ਸੇਵਾ ਭੇਜਣੀ।
ਸੋਸ਼ਲ ਵਰਕਰ ਜ਼ਿਆਦਾ, ਸੋਸ਼ਲ ਵਰਕ ਵੀ ਨਾਲ,
ਕੀ ਨਾਮ ਸੀਗਾ ਇਹਨਾਂ ਦਾ?
ਹਰਜਿੰਦਰ ਸਿੰਘ ਨਾਂ ਸੀ ਉਹਨਾਂ ਦਾ।
ਸੋਸ਼ਲ ਕੰਮ ਵੀ ਨਾਲ ਕਰਦੇ।
ਬਹੁਤ ਜੀ ਸੋਸ਼ਲ, ਬਹੁਤ ਜ਼ਿਆਦਾ ਬਹੁਤ।
ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਸੀ ਹੈਗਾ?
ਪਰਿਵਾਰ 'ਚ ਉਹਨਾਂ ਦੀ ਵਾਈਫ ਸੀ, ਇੱਕ ਬੇਟਾ ਸੀ, ਨਾਈਨਥ ਕਲਾਸ 'ਚ ਪੜ੍ਹਦਾ, ਬੇਰਿੰਗ ਸਕੂਲ ਪੜ੍ਹਦਾ। ਮੇਰੇ ਬੱਚੇ ਵੀ ਉੱਥੇ ਪੜ੍ਹਦੇ ਆ। ਮੇਰੇ ਬੱਚੇ ਛੋਟੇ ਨੇ, ਉਹ ਨਾਈਨਥ 'ਚ ਪੜ੍ਹਦਾ, ਇੱਕ ਉਹਨਾਂ ਦੀ ਬੇਟੀ ਹੈ।
ਸਾਰੇ ਕਹਿੰਦੇ ਇਹਨਾਂ ਦੇ ਪਰਿਵਾਰ 'ਚ ਫੌਜ 'ਚ ਪਹਿਲਾਂ ਵੀ ਹੈਗੇ ਆ।
ਹਾਂਜੀ, ਵੱਡਾ ਬ੍ਰਦਰ ਹੀ ਫੌਜ 'ਚ ਸੀ।
ਬ੍ਰਦਰ ਵੱਡਾ ਵੀ ਫੌਜ 'ਚ ਰਿਟਾਇਰ।
ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਡੈਡੀ ਹੋਰੀ, ਇਹਨਾਂ ਦੇ ਚਾਚੇ ਤਾਏ, ਇੱਕ ਇਹਨਾਂ ਦੇ ਮੇਰੇ ਖਿਆਲ ਚਾਚਾ ਜੀ, ਮੇਰੇ ਖਿਆਲ ਦੋ ਪੈਨਸ਼ਨਾਂ ਲੈਂਦੇ ਸੀ ਉਹ, ਦੋ ਵਾਰ ਉਹਨਾਂ ਫੌਜ ਦੀ ਨੌਕਰੀ ਕੀਤੀ।
ਰਿਟਾਇਰ ਹੋ ਡੈਡੀ ਵੀ ਡੈਡੀ ਵੀ ਫੌਜ 'ਚ ਹੀ, ਸਾਰੇ।
ਗਿਆਰਾਂ ਤਰੀਕ ਤੋਂ ਪਹਿਲਾਂ ਗੱਲ ਹੋਈ ਉਹਨਾਂ ਦੀ, ਉਦੋਂ ਬਾਅਦ ਚ ਮੇਰੀ ਗੱਲ ਨਹੀਂ ਹੋਈ ਉਹਨਾਂ ਦੇ ਨਾਲ ਕੋਈ ਵੀ ਨਾ ਕੀਤੀ ਉਹਨਾਂ ਨੇ। ਮੈਂ ਫੋਨ ਲਾਉਂਦੀ ਰਹੀ, ਫੋਨ ਨਹੀਂ ਚੁੱਕਦੇ ਰਹੇ।
ਕੋਈ ਦੱਸਿਆ ਨਹੀਂ
ਵੀਹ ਦਿਨ, ਦੋ ਮਹੀਨੇ ਹੋ ਗਏ ਪਹਿਲਾਂ ਗਏ।
ਜੀ?
ਹਾਂਜੀ,
ਕੀ ਗੱਲ ਹੋਈ ਤੁਹਾਡੀ ਲਾਸਟ ਉਹਨਾਂ ਨਾਲ?
ਲਾਸਟ ਕੋਈ ਗੱਲ ਨਹੀਂ ਹੋਈ, ਰਾਜੀ ਬਾਜੀ ਪੁੱਛਿਆ ਉਹਨਾਂ ਨੇ, ਬੱਚਿਆਂ ਵੱਲੋਂ ਪੁੱਛਿਆ, ਹਾਲ ਚਾਲ ਪੁੱਛਿਆ, ਉਦੋਂ ਵੱਧ ਕੁਛ ਨਹੀਂ ਪੁੱਛਿਆ ਉਹਨਾਂ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਉਹਨਾਂ ਨੇ ਗੱਲ ਨਹੀਂ ਨਾ ਕੀਤੀ। ਮੈਨੂੰ ਉਦਣ ਭਾਜੀ ਉਹਨਾਂ ਦੇ ਜਿੱਦਣ ਫੋਨ ਆਇਆ ਉਦੋਂ ਉਦਣ ਹੀ ਮੈਨੂੰ ਪਤਾ ਲੱਗਾ, ਉਦੋਂ ਪਹਿਲਾਂ ਮੈਨੂੰ ਕੋਈ ਗੱਲਬਾਤ ਦਾ ਨਹੀਂ ਪਤਾ।
ਕੌਣ ਕੌਣ ਪਰਿਵਾਰ ਚ ਉਹਨਾਂ ਦੇ?
ਮੇਰੇ ਇੱਕ ਬੇਟਾ, ਇੱਕ ਬੇਟੀ ਹੈ, ਇੱਕ ਮੈਂ ਹੀ ਆ। ਤਿੰਨੇ ਹੀ ਮਾਂ ਪੁੱਤ, ਤਿੰਨੇ ਜਾਣੇ ਰਹਿੰਦੇ ਆ।
ਪਤਾ ਲੱਗਾ ਤੁਹਾਡੇ ਪਰਿਵਾਰ ਚ ਪਹਿਲਾਂ ਹੀ ਫੌਜ 'ਚ ਹੈਗੇ।
ਹਾਂਜੀ, ਵੱਡੇ ਭਾਜੀ ਨੇ।
ਰਜਿੰਦਰ ਸਿੰਘ।
ਕੀ ਲੱਗਦੇ ਸੀ ਤੁਹਾਡੇ?
ਇਹ ਬ੍ਰਦਰ ਸੀਗੇ ਮੇਰੇ ਛੋਟੇ।
ਕੀ ਗੱਲ ਹੋਈ ਹੈ? ਕੀ ਗੱਲ ਹੋਈ, ਕਿੱਦਾਂ ਡੈਥ ਹੋਈ?
ਦੇਖੋ ਸਰ, ਮੈਨੂੰ ਫੋਨ ਹੀ ਆਇਆ ਯੂਨਿਟ ਦੇ ਵਿੱਚੋਂ ਕਿ ਇਹਦਾ ਐਕਸੀਡੈਂਟ ਕੇਸ ਹੋ ਗਿਆ ਅਤੇ ਗੋਲੀ ਲੱਗ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਸਰ ਉਹਨਾਂ ਮੈਨੂੰ ਥੋੜ੍ਹੀ ਦੇਰ ਬਾਅਦ ਹੀ ਦੱਸਤਾ ਵੀ ਮਤਲਬ ਡੈਥ ਹੋ ਗਈ।
ਕੋਈ ਪਤਾ ਨਹੀਂ ਦੱਸਿਆ ਕਿੱਥੇ ਜਾਂ ਅ,
ਨਹੀਂ ਸਰ, ਮੈਨੂੰ ਉਹਨਾਂ ਕੁਛ ਨਹੀਂ ਦੱਸਿਆ ਹੈਗਾ।
ਯੂਨਿਟ ਕਿੱਥੇ ਸੀ ਇਹਨਾਂ ਦੀ?
Unit sir Hyderabad.
ਬਾਬਾ।
ਹਾਂਜੀ ਸਰ।
ਤੇ ਕਦੋਂ ਦੀ ਗੱਲ ਹੈ ਇਹ?
ਇਹ ਸਰ ਮੈਨੂੰ ਕੱਲ੍ਹ ਸਵੇਰੇ ਫੋਨ ਆਇਆ ਸੀਗਾ ਪੰਜ ਵਜੇ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਹੈਗਾ ਜਿਹਦੀ ਡੈਥ ਹੋਈ ਹੈ?
ਇਹਨਾਂ ਦੀ ਬੇਟੀ ਹੈ ਸਰ, ਇੱਕ ਬੇਟਾ, ਇੱਕ ਮੇਰੇ ਮੰਮੀ ਜੀ ਨੇ ਅਤੇ ਇੱਕ ਇਹਨਾਂ ਦੀ ਵਾਈਫ ਹੈ ਸਰ।
ਪਰਿਵਾਰ ਦੇ ਵਿੱਚ ਹੋਰ ਵੀ ਅ, ਫੌਜੀ ਨੇ ਕਿ ਜਾਂ ਇਕੱਲਾ ਹੀ ਸੀ?
ਹਾਂਜੀ ਸਰ, ਮੈਂ ਇਹਦਾ ਵੱਡਾ ਬ੍ਰਦਰ, ਮੈਂ ਵੀ ਐਕਸ ਸਰਵਿਸਮੈਨ ਹਾਂ ਸਰ। ਉਸ ਤੋਂ ਬਾਅਦ ਆ ਮੇਰਾ ਬੇਟਾ ਜਿਹੜਾ ਉਹ ਵੀ ਆਰਮੀ ਦੇ ਵਿੱਚ ਹੈ ਸਰ।
ਕੀ ਗੱਲ ਹੋਈ ਸੀ ਤੁਹਾਡੇ ਨਾਲ ਲਾਸਟ ਵਾਰੀ ਇਹਨਾਂ ਦੇ ਨਾਲ ਕੋਈ ਗੱਲਬਾਤ?
ਸਰ ਜਦੋਂ ਆਇਆ ਤਾਂ ਛੁੱਟੀ ਕੱਟ ਕੇ ਗਿਆ ਅੱਜ ਤੋਂ ਦੋ ਮਹੀਨੇ ਪਹਿਲਾਂ, ਬਿਲਕੁਲ ਖੁਸ਼ ਸੀ, ਕੋਈ ਗੱਲਬਾਤ ਨਹੀਂ ਸਰ। ਬਾਈ ਸਾਲ ਸਰਵਿਸ ਹੋ ਗਈ ਹੱਸਦਿਆਂ ਹੀ ਸਰ। ਸਪੈਸ਼ਲ ਗਾਰਡ ਵਾਸਤੇ ਹਰ ਪਾਸੇ ਦਿੱਲੀ ਵਿੱਚ ਪਰੇਡ ਇਹਨੇ ਸਰ ਘੱਟ ਤੋਂ ਘੱਟ ਚਾਰ ਵਾਰੀ ਭਾਗ ਲਿਆ ਅਤੇ ਖੁਸ਼ ਗਏ ਨੇ ਸਰ ਘਰੋਂ, ਕੋਈ ਗੱਲ ਨਹੀਂ।
ਕਹਿੰਦੇ ਸੋਸ਼ਲ ਵਰਕਰ ਵੀ ਸੀ ਨਾਲ, ਕੋਈ ਮਦਦ ਵੀ ਕਰਦੇ ਸੀ ਲੋਕਾਂ ਦੀ।
ਕਰਦੇ ਸਨ ਸਰ, ਪਿੰਡ ਦੇ ਵਿੱਚ ਕੋਈ ਕਿਸੇ ਵੀ ਬੰਦੇ ਨੂੰ ਪੁੱਛ ਕੇ ਵੇਖ ਲਓ, ਹਰ ਬੰਦੇ ਦੀ ਚਲੋ ਜਿੱਥੋਂ ਤੱਕ ਹੋ ਸਕਦਾ ਸਰ ਮਦਦ ਕਰਦੇ ਸੀਗੇ।
ਕੀ ਸੁਭਾਅ ਹੈ, ਕਿੱਦਾਂ ਦਾ ਸੁਭਾਅ ਹੈ ਇਹਨਾਂ ਦਾ?
ਬਹੁਤ ਅੱਛਾ ਸੁਭਾਅ ਸੀ ਸਰ, ਬਹੁਤ ਅੱਛਾ ਸੁਭਾਅ ਸੀਗਾ।
ਭਰਾ ਕੋਈ ਪੁਰਾਣੀਆਂ ਯਾਦਾਂ ਕੋਈ ਤਾਜ਼ਾ?
ਜ਼ਿਆਦਾ ਸਰ ਸਾਡੇ ਭਰਾ ਨੂੰ ਸ਼ੌਂਕ ਸੀਗਾ ਆਰਮੀ ਦੀ ਸਰਵਿਸ ਕਰਨ ਦਾ, ਔਰ ਉਹਨਾਂ ਨੇ ਆਰਮੀ ਦੀ ਸਰਵਿਸ ਬੜੀ ਖੁਸ਼ੀ ਖੁਸ਼ੀ ਸਰ ਕੀਤੀ। ਉਹਨਾਂ ਦਾ ਛੋਟੇ ਹੁੰਦਿਆਂ ਤੋਂ ਇਹੋ ਸੀਗਾ ਕਿ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਸਰ, ਅਤੇ ਸਾਨੂੰ ਮਾਣ ਹੈ ਸਰ ਆਪਣੇ ਭਰਾ ਦੇ ਉੱਤੇ ਕਿ ਉਹਨੇ ਬਾਈ ਸਾਲ ਬਖੂਬਾ ਜਿਹੜੀ ਹੈ ਡਿਊਟੀ ਭੁਗਤਾਈ ਸਰ ਆਪਣੀ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।